ਪ੍ਰਭੂ ਨੇ ਜਿੱਤਿਆ ਕਿੱਦਾਂ? ਪ੍ਰਭੂ ਕੀ ਕਹਿ ਰਿਹਾ? ਨਾ ਤੇ ਸ਼ਕਤੀ ਦੇ ਨਾਲ, ਨਾ ਬਲ ਦੇ ਨਾਲ, ਕਿਹਦੇ ਨਾਲ? 32,000 ਫੌਜ ਲਈ ਗਿਦੌਨ ਨੇ ਇਕੱਠੇ ਕਰ ਲਏ ਇਜ਼ਰਾਈਲੀ 32,000। ਪ੍ਰਭੂ ਨੇ ਕਿਹਾ, ਯਾਰ ਰਹਿਣ ਦੇ, ਇਹਨਾਂ ਨੂੰ 22,000 ਜਣੇ ਵਾਪਸ ਮੋੜ ਦੇ। ਇਹ ਕਿਤੇ ਕਹਿਣ ਨਾ ਕਿ ਅਸੀਂ ਬੜੇ 32,000 ਜਣੇ ਤਾਂ ਜਿੱਤ ਗਏ ਨਾ, ਫਿਰ ਕੀ ਕਰਨਾ ਖਰਾ, ਅਸੀਂ ਆਪਣੀ ਤਾਕਤ ਦੇ ਨਾਲ ਜਿੱਤ ਗਏ ਆ। ਹਾਲੇਲੂਇਆ। ਫਿਰ 32,000 ਵਿੱਚੋਂ 22,000 ਕਰਦੇ ਕਿੰਨੇ ਜਣੇ ਰਹਿ ਗਏ? ਬੋਲੀਏ, 10,000 ਜਣੇ। ਅਰੇ ਰਿਸਪੌਂਸ ਕਰਿਆ ਕਰੀਏ, ਕਿੰਨੇ ਜਣੇ ਰਹਿ ਗਏ? 10,000। ਪ੍ਰਭੂ ਕਹਿ ਰਿਹਾ, ਯਾਰ ਅਜੇ ਵੀ ਲੋਕੀ ਜ਼ਿਆਦੇ ਨੇ। ਹਾਲੇ ਉਹ ਕਹਿੰਦਾ, ਯਾਰ ਪ੍ਰਭੂ ਮਰਵਾਉਣਾ ਸਾਨੂੰ, ਇੰਨੀ ਤਗੜੀ ਫੌਜ ਹੈ, ਤੂੰ 10,000 ਜਣਿਆਂ ਨੂੰ ਜ਼ਿਆਦਾ ਕਹੀ ਜਾਂਦਾ। ਪ੍ਰਭੂ ਨੇ ਕਿਹਾ, ਤੂੰ ਇੱਕ ਕੰਮ ਕਰ, ਤੂੰ ਲੈ ਆ ਉਹਨਾਂ ਨੂੰ, ਠੀਕ ਹੈ, ਔਰ ਉਹਨਾਂ ਨੂੰ ਪਾਣੀ ਪਿਆ, ਔਰ ਜਿਹੜੇ ਕੁੱਤੇ ਵਾਂਗੂ ਲੱਪ ਲੱਪ ਕਰਕੇ ਕੀ ਹੈ ਪਾਣੀ ਪੀਣਗੇ, ਉਹਨਾਂ ਨੂੰ ਇੱਕ ਸਾਈਡ ਤੇ ਕਰ ਦੀਂ, ਔਰ ਜਿਹੜੇ ਘੁਟਨੇ ਟੇਕ ਕੇ ਪਾਣੀ ਪੀਣਗੇ ਉਹਨਾਂ ਨੂੰ ਕੀ ਹੈ ਇੱਕ ਸਾਈਡ ਤੇ ਕਰ ਦੀਂ। ਹਾਲੇਲੂਇਆ, ਹਾਲੇਲੂਇਆ। ਉਹਨਾਂ 10,000 ਜਣਿਆਂ ਵਿੱਚ ਜਿਹੜਾ 300 ਬੰਦਾ ਸੀ ਨਾ, ਕੁੱਤੇ ਵਾਂਗੂ ਪਾਣੀ ਪੀ ਰਿਹਾ ਸੀ। ਕੁੱਤੇ ਨਹੀਂ ਜੀਭ ਮਾਰਦੇ ਪਾਣੀ ਪੀਂਦਾ ਕੁੱਤਾ ਵੇਖਿਆ ਕਦੀ? ਨਾਲੀ ਨੂਲੀ ਜਾਂ ਕਿਤੇ ਸੂਏ ਸਾਏ ਤੇ ਵੇਖਿਆ ਹੋਣਾ ਤੁਸੀਂ, ਹਨਾ? ਉਹ ਜੀਭ ਜੀ ਮਾਰ ਕੇ ਪਾਣੀ ਪੀ ਜਾਣ ਉਹਨਾਂ ਨੂੰ। ਉਹ ਜਿਨ੍ਹਾਂ ਨੇ ਕੁੱਤਿਆਂ ਵਾਂਗੂ ਪਾਣੀ ਕੀਤਾ 300 ਜਣਾ ਸੀ, ਉਹ ਉਹਨਾਂ ਨੇ ਸਾਈਡ ਤੇ ਕਰਤਾ, ਬਾਕੀਆਂ ਨੇ ਅੱਛੀ ਤਰ੍ਹਾਂ ਪਾਣੀ ਪੀਤਾ। ਜਿਨ੍ਹਾਂ ਨੂੰ ਪ੍ਰਭੂ ਕਹਿ ਰਿਹਾ, ਇਹੋ 300 ਨਾਲ ਲੈ ਲੈ ਜਿਨ੍ਹਾਂ ਨੂੰ ਪਾਣੀ ਪੀਣ ਦੀ ਅਕਲ ਨਹੀਂ ਹੈਗੀ। ਸਾਰੇ ਬੋਲੀਏ ਹਾਲੇਲੂਇਆ, ਹਾਲੇਲੂਇਆ। ਪਿੱਛੇ ਵੀ ਇੱਕ ਤੁੱਛ ਬੰਦੇ ਨੂੰ ਚੁਣਿਆ, ਹੁਣ ਅੱਗੇ ਵੀ ਕੀ ਪ੍ਰਭੂ ਕਿੰਨਾਂ ਨੂੰ ਨਾਲ ਕਰ ਰਿਹਾ? ਜਿਨ੍ਹਾਂ ਨੂੰ ਕੀ ਆ ਪਾਣੀ ਪੀਣ ਦੀ ਅਕਲ ਨਹੀਂ ਹੈ, ਕੁੱਤੇ ਵਾਂਗੂ ਪਾਣੀ ਪੀ ਰਹੇ। ਪ੍ਰਭੂ ਕਹਿੰਦਾ, ਇਹੋ ਹੀ 300 ਚੁੱਕ ਔਰ ਨਾਲ ਲੈ ਜਾ। ਹਾਲੇਲੂਇਆ। ਉਹਨੂੰ ਪਤਾ ਹੈ ਕਿ ਨਾ ਤੇ ਸ਼ਕਤੀ ਦੇ ਨਾਲ, ਨਾ ਬਲ ਦੇ ਨਾਲ ਮੇਰੀ, ਅੱਗੇ ਹਜ਼ਾਰਾਂ ਲੱਖਾਂ ਦੀ ਮੇਰੇ ਭੈਣੋ ਤੇ ਭਰਾਵੋ ਫੌਜ ਹੈ। ਪ੍ਰਭੂ ਨੇ ਉਹਨਾਂ ਨੂੰ ਕਿਹਾ, ਧਿਆਨ ਨਾਲ ਸੁਣਨਾ, ਇੱਕ ਘੜਾ ਬਾਈਬਲ ਦੇ ਵਿੱਚ ਲਿਖਿਆ ਲਿਓ, ਘੜੇ ਦੇ ਵਿੱਚ ਇੱਕ ਅੱਗ ਦੀ ਮਿਸਾਲ ਰੱਖ ਲਿਓ ਔਰ ਇੱਕ ਸੱਜੇ ਹੱਥ ਵਿੱਚ ਕੀ ਹੈ, ਤੂੜੀ ਫੜ ਲਿਓ। 300 ਬੰਦੇ ਨੂੰ। ਜਦ ਉਹਨਾਂ ਨੇ ਕੀ ਕੀਤਾ, ਜਦ ਉਹ ਲੜਨ ਦੇ ਵਾਸਤੇ ਆਏ, ਬਾਈਬਲ ਦੇ ਵਿੱਚ ਲਿਖਿਆ ਉਹਨਾਂ ਨੇ ਘੜੇ ਨੀਚੇ ਗਿਰਾ ਦਿੱਤੇ, ਮਿਸਾਲ ਹੱਥ 'ਚ ਫੜ ਲਈ ਤੂੜੀ, 300 ਬੰਦੇ ਨੇ ਇਕੱਠੇ ਨੇ ਤੂੜੀ ਵਜਾਈ। ਤੂੜੀ ਦੀ ਆਵਾਜ਼ ਸੁਣੇ ਨਾ, ਇਕੱਠੇ ਨੇ 300 ਨੇ ਤੂੜੀ ਵਜਾਈ ਔਰ ਸਾਰੀ ਫੌਜ, ਬਾਈਬਲ ਦੇ ਵਿੱਚ ਲਿਖਿਆ, ਜਿਹੜੀ ਉਹਨਾਂ ਦੀ ਫੌਜ ਸੀ ਹਜ਼ਾਰਾਂ ਲੱਖਾਂ ਦੇ ਵਿੱਚ, ਉਹ ਡਰ ਗਈ ਕਿ ਪਤਾ ਨਹੀਂ ਕਿੰਨੀ ਕੁ ਤਗੜੀ ਸੈਨਾ ਆ ਗਈ ਇਸਰਾਇਲ ਦੀ। ਹਾਲੇਲੂਇਆ। ਉਹ ਸਾਰੇ ਕੀ ਹੈ, ਭੱਜ ਗਏ ਪਿੱਛੇ ਨੂੰ, ਉਹ ਆਪਣੇ ਬੰਦੇ ਵੱਢੀ ਜਾਣ। ਇਦਾਂ ਦਾ ਹੋ ਗਿਆ, ਆਪਣੇ ਤਲਵਾਰ, ਬਾਈਬਲ ਦੇ ਵਿੱਚ ਲਿਖਿਆ, ਪ੍ਰਭੂ ਉਹਨਾਂ ਲੋਕਾਂ ਨੇ ਕੀ ਕੀਤਾ, ਆਪਣੇ ਬੰਦਿਆਂ ਦੇ ਉੱਤੇ ਕੀ ਆ, ਤਲਵਾਰ ਚਲਾ ਦਿੱਤੀ। ਸਭ ਜ਼ੋਰ ਸੇ ਬੋਲੀਏ ਹਾਲੇਲੂਇਆ, ਹਾਲੇਲੂਇਆ। ਉਹਨਾਂ ਨੇ ਤੂੜੀ ਵਜਾ ਕੇ ਕਿਹਾ, ਯਹੋਵਾ ਅਤੇ ਗਿਦੌਨ ਦੀ ਜੈ ਹੋ। ਹਾਲੇਲੂਇਆ। ਯਹੋਵਾ ਅਤੇ ਗਿਦੌਨ ਦੀ ਕੀ ਹੈ? ਹਾਲੇਲੂਇਆ। ਔਰ ਪਰਮੇਸ਼ਵਰ ਨੇ ਕੋਈ ਵੀ ਇਹਨਾਂ ਨੂੰ ਹਥਿਆਰ ਨਹੀਂ ਫੜਾਇਆ, ਜਸਟ ਇੱਕ ਤੂੜੀ, ਜਸਟ ਇੱਕ ਕੀ ਹੈ, ਤੂੜੀ ਵਜਾਉਣ ਵਾਲੀ। ਪਹਿਲੇ ਤਾਂ ਕਹਿ ਵੀ ਸਕਦੇ ਯਾਰ ਪ੍ਰਭੂ ਉਹਨਾਂ ਤਲਵਾਰਾਂ ਫੜੀਆਂ ਹੱਥਾਂ ਦੇ ਵਿੱਚ, ਤੁਹਾਨੂੰ ਅਜੀਬ ਲੱਗ ਸਕਦਾ ਹੈ ਕਿ ਪਾਸਟਰ ਜੀ ਸਾਨੂੰ ਕੀ ਕਹਿਣ ਡਏ ਨੇ। ਅਰੇ ਤੁਸੀਂ ਆਪਣੇ ਆਪ ਨੂੰ ਇਸ ਲਾਈਫ ਨਾਲ ਨਾ ਦੇਖੋ ਜੋ ਤੁਹਾਡੀ ਦੁਨਿਆਵੀ ਅੱਖਾਂ ਨਾਲ ਦਿਖਦਾ ਹੈ। ਹਾਲੇਲੂਇਆ। ਕਿਉਂਕਿ ਉਹਨਾਂ ਨੂੰ ਕੀ ਲੱਗ ਸਕਦਾ ਸੀ ਕਿ ਯਾਰ ਮੈਂ ਤੂੜੀ ਫੜੀ, ਉਹ ਅੱਗੇ ਹਥਿਆਰ, ਘੋੜਿਆਂ ਤੇ ਕਿੰਨੀ ਫੌਜ ਹੈ, ਪ੍ਰਭੂ ਨੇ ਮਰਵਾਉਣਾ ਸਾਨੂੰ, ਮੈਂ ਨਹੀਂ ਜਾਣਾ, ਕਹਿ ਸਕਦੇ ਸੀ ਨਾ। ਪਰ ਉਹਨਾਂ ਨੇ ਕੀ ਕੀਤਾ? ਖੁਦਾ ਦੇ ਵਚਨ ਉੱਤੇ ਕੀ ਆ, ਫੇਥ ਕੀਤਾ। ਹਾਲੇਲੂਇਆ। ਔਰ ਬਾਈਬਲ ਦੇ ਵਿੱਚ ਲਿਖਿਆ ਗਿਦੌਨ ਨੇ ਕੀ ਆ, ਉਸ ਫੌਜ ਨੂੰ ਕੀ ਆ, ਜਿੱਤ ਲਿਆ। ਹਾਲੇਲੂਇਆ। ਉਹ ਵਚਨ ਕੰਪਲੀਟ ਹੋ ਗਿਆ, ਪੂਰਾ ਹੋ ਗਿਆ ਕਿ ਨਾ ਤੇ ਸ਼ਕਤੀ ਦੇ ਨਾਲ ਜਿੱਤਿਆ, ਨਾ ਬਲ ਦੇ ਨਾਲ, ਕਿਹਦੇ ਨਾਲ ਜਿੱਤਿਆ? ਸਭ ਬੋਲੀਏ, ਸਭ ਉੱਚੀ ਨਾਲ ਬੋਲੀਏ, ਕੀ ਕੀਤਾ ਉਹਨੇ? ਤਲਵਾਰ ਚ ਕੀ ਕੀਤਾ ਸੀ? ਜਸਟ ਇੱਕ ਕੀ ਆ, ਤੁਰੀ ਵਜਾਈ ਸੀ। ਹਾਲੇਲੂਇਆ। ਇਹਦੇ ਵਿੱਚ ਇੱਕ ਹੋਰ ਵੀ ਭੇਦ ਹੈ। ਤੁਰੀ ਕਿਸ ਨੂੰ ਪ੍ਰਗਟ ਕਰਦੀ ਹੈ? ਸਾਊਂਡ ਨੂੰ। ਇੱਕ ਜਿਸ ਤਰ੍ਹਾਂ ਢੋਲਕੀ ਲੈ ਲਓ, ਇਹਨੂੰ ਕੀ ਆ, ਰਿਪਰੈਜ਼ੈਂਟ ਕਰਦੀ ਹੈ। ਹਾਲੇਲੂਇਆ। ਜੇਕਰ ਤੁਸੀਂ ਵਰਸ਼ਿਪ ਕਰਦੇ ਹੋ ਮੇਰੇ ਭੈਣਾਂ ਤੇ ਭਰਾਵੋ, ਆਪਣੀ ਫੈਮਿਲੀ ਦੇ ਵਿੱਚ ਤਾਲੀ ਵਜਾ ਕੇ ਕੁਝ ਵੀ ਤਰ੍ਹਾਂ ਵਰਸ਼ਿਪ ਕਰਦੇ ਹੋ, ਔਰ ਯਹੋਵਾ ਦਾ ਆਤਮਾ ਕੀ ਹੈ, ਤੁਹਾਡੇ ਉੱਤੇ ਉਤਰੇਗਾ, ਤੁਹਾਡੇ ਪਰਿਵਾਰ ਦੇ ਬੰਧਨਾਂ ਨੂੰ, ਸ਼ਰਮਿੰਦਗੀਆਂ ਨੂੰ ਕੀ ਹੈ, ਦੂਰ ਕਰ ਦੇਵੇਗਾ। ਹਾਲੇਲੂਇਆ। ਸਭ ਜ਼ੋਰ ਸੇ ਬੋਲੀਏ ਹਾਲੇਲੂਇਆ, ਹਾਲੇਲੂਇਆ। ਕੀ ਕਰ ਦੇਵੇਗਾ ਪਰਮੇਸ਼ਵਰ? ਉਹਨਾਂ ਦੇ ਤੁਹਾਡੇ ਬੰਧਨਾਂ ਨੂੰ ਕੀ ਹੈ, ਤੋੜ ਦੇਵੇਗਾ। ਆਮੀਨ। ਸਭ ਜ਼ੋਰ ਸੇ ਬੋਲੀਏ ਹਾਲੇਲੂਇਆ। ਹੁਣ ਤੁਸੀਂ ਮੇਰੇ ਭੈਣਾਂ ਤੇ ਭਰਾਵੋ ਦੇਖੀਏ ਕਿ ਮੈਂ ਨਹੀਂ ਪ੍ਰੇਅਰ ਕਰਨੀ ਕਿ ਪ੍ਰੇਅਰ ਕਰਨੀ ਹੈ, ਨਹੀਂ ਵਰਸ਼ਿਪ ਕਰਨੀ ਕਿ ਵਰਸ਼ਿਪ ਕਰਨੀ ਹੈ। ਹਾਲੇਲੂਇਆ। ਕਿਉਂਕਿ ਆਪਣੇ ਆਪ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਹੈ, ਕੁਝ ਵੀ ਨਹੀਂ ਹੋ ਸਕਦਾ। ਮੈਂ ਤੁਹਾਨੂੰ ਸੱਚੀ ਗੱਲ ਕਹਿ ਰਿਹਾ, ਮੈਂ ਲਿਖ ਕੇ ਦੇ ਦਿੰਦਾ। ਅੱਜ ਲੋਕੀ ਸੋਚਦੇ ਨਾ ਖੜਾ ਮੈਂ ਆਪਣੇ ਲੋਕਾਂ ਦੇ ਪਤਾ ਕੀ।